ਪਟਨਾ ਸ਼ਹਿਰ ਵਿਖੇ ਪਾਵਲੈ। ਪ੍ਰਕਾਸ਼, ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੋ ਗਿਆ। ਅਗਿਆਨ ਦਾ ਹਨੇਰਾ ਕੱਟ ਦੇਵੇ ਤੇ ਗਿਆਨ ਦਾ ਪ੍ਰਕਾਸ਼ ਕਰ ਦੇਵੇ, ਉਹਨੂੰ ਕਹਿੰਦੇ ਨੇ ਗੁਰੂ। ਗੁ ਮੈਨੇ ਹਨੇਰਾ, ਰੂ ਮੈਨੇ ਪ੍ਰਕਾਸ਼। ਪ੍ਰਕਾਸ਼ ਦਿਹਾੜਾ ਸੀ ਕੱਲ ਸੱਚੇ ਪਾਤਸ਼ਾਹ ਦਾ। ਭਾਵੇਂ ਗੁਰੂ ਬਾਰੇ, ਪਰਮੇਸ਼ਰ ਬਾਰੇ ਜੀਵ ਬਿਆਨ ਨਹੀਂ ਕਰ ਸਕਦਾ ਹੈ। ਜਿਹੜੇ ਬਚਨ ਪੜ੍ਹੇ ਗ੍ਰੰਥਾਂ ਵਿੱਚ ਜਾਂ ਸੁਣੇ ਵਿਦਵਾਨਾਂ ਤੋਂ, ਸਤਪੁਰਸ਼ਾਂ ਤੋਂ, ਉਹੀ ਬਿਆਨ ਕੀਤੇ ਜਾਂਦੇ। ਕੀਰਤਪੁਰ ਸਾਹਿਬ ਮਾਤਾ ਕ੍ਰਿਸ਼ਨ ਕੌਰ ਜੀ ਦੀ ਕੁੱਖ ਤੋਂ ਗੁਰੂ ਹਰਿ ਰਾਏ ਮਹਾਰਾਜ ਦੇ ਗ੍ਰਹਿ ਵਿਖੇ ਮਹਾਰਾਜ ਦਾ ਆਗਮਨ ਹੋਇਆ ਕੀਰਤਪੁਰ ਸਾਹਿਬ ਤੋਂ। ਸੱਤਵੇਂ ਤੇ ਅੱਠਵੇਂ ਪਾਤਸ਼ਾਹ ਦਾ ਆਗਮਨ ਕੀਰਤਪੁਰ ਸਾਹਿਬ ਹੋਇਆ। ਚਾਰ ਜੰਗ ਕਰਕੇ ਛੇਵੇਂ ਪਾਤਸ਼ਾਹ ਨੇ ਫਿਰ ਕੀਰਤਪੁਰ ਸਾਹਿਬ ਨਗਰ ਵਸਾਇਆ ਬਾਬਾ ਗੁਰਦਿੱਤਾ ਜੀ ਨੇ। ਭਾਵੇਂ ਜਿਹੜੇ ਬਾਈ ਧਾਰ ਦੇ ਬਵੰਜਾ ਰਾਜੇ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਵਾਏ ਸੀ, ਉਹ ਰਾਜਾ ਮਹਾਰਾਜ ਨੂੰ ਸੇਵਾ ਵਿੱਚ ਜ਼ਮੀਨ ਦੇਣਾ ਚਾਹੁੰਦਾ ਹੈ। ਜਿਵੇਂ ਅੰਮ੍ਰਿਤਸਰ ਵਾਲੀ ਜ਼ਮੀਨ ਹੈ ਜਿਹੜੀ ਗੁਰੂ ਅਮਰਦਾਸ ਮਹਾਰਾਜ ਦੀ ਸੁਪੁੱਤਰੀ ਬੀਬੀ ਭਾਨੀ ਨੂੰ ਬਾਰਾਂ ਪਿੰਡ ਅਕਬਰ ਨੇ ਨੌ ਜੰਗੀਰ ਵਿੱਚ ਦਿੱਤੇ ਸੀ, ਪਰ ਉਹ ਬਾਰਾਂ ਪਿੰਡਾਂ ਦੀ ਜੰਗੀਰ ਵਿੱਚ ਨਗਰ ਨਹੀਂ ਵਸਾਇਆ ਧੰਨ ਗੁਰੂ ਰਾਮਦਾਸ ਮਹਾਰਾਜ। ਤੁੰਗਾ ਪਿੰਡ ਦੀ ਜ਼ਮੀਨ ਖਰੀਦ ਕੇ ਇਹਦੀ ਅੰਸ਼ ਵੰਸ਼ ਕੱਲ੍ਹ ਨੂੰ ਕੇਸ ਕਰ ਦੇਗੀ ਵੀ ਇਹ ਜਿਹੜੀ ਅੰਮ੍ਰਿਤਸਰ ਵਾਲੀ ਜਗ੍ਹਾ ਹੈ ਇਹ ਸਾਡੇ ਪੁਰਖਿਆਂ ਨੇ ਦਿੱਤੀ ਹੈ, ਖਾਲੀ ਕਰ ਦਿਓ। ਸਾਧ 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 ਸਿੰਘ ਜੀ, ਰਾਏ ਬੁਲਾਰ ਦੀ ਸੰਤਾਨ ਨੇ ਸਤਾਰਵੀਂ ਬੰਸ ਨੇ ਕੇਸ ਕਰ ਦਿੱਤਾ ਸੀ ਕੋਰਟ ਵਿੱਚ। ਹੁਣ ਸਤਾਰਵੀਂ ਬੰਸ ਚੱਲ ਰਹੀ ਹੈ ਨਾ ਗੁਰੂ ਨਾਨਕ ਦੇਵ ਮਹਾਰਾਜ, ਬਾਬਾ ਸਰਬਜੋਤ ਸਿੰਘ ਜੀ ਬੇਦੀ ਸਤਾਰਵੀਂ ਅੰਸ਼ ਬੰਸ ਉਹਨਾਂ ਤੋਂ ਕੇਸ ਕਰਤਾ ਸੀ ਕੋਰਟ ਵਿੱਚ। ਇਹ ਸਾਡੇ ਪੁਰਖਿਆਂ ਨੇ ਭਾਵਨਾ ਵਿੱਚ ਆ ਕੇ ਸਾਢੇ ਸੱਤ ਸੌ ਮਰਬਾ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਂ ਕਰ ਦਿੱਤਾ ਸੀ। ਨਨਕਾਣਾ ਸਾਹਿਬ ਦੇ ਨਾਂ ਹੈ ਜਿਹੜੀ ਜਾਇਦਾਦ, ਉਹ ਸਾਢੇ ਸੱਤ ਸੌ ਮਰਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲਖਮੀ ਦਾਸ ਸ੍ਰੀ ਚੰਦ ਦੇ ਨਾਂ ਨਹੀਂ ਲਵਾਇਆ।
ਜਿਹੜੀ ਮਹਿਤਾ ਕਲਿਆਣ ਦਾਸ ਜੀ ਦੀ ਜਾਇਦਾਦ ਸੀ, ਦਾਦੇ ਪੜਦਾਦੇ ਦੀ, ਉਹ ਪੁੱਤਰਾਂ ਨੂੰ ਮਿਲੀ ਹੈ। ਉਹ ਸਾਢੇ ਸੱਤ ਸੌ ਮਰਬੇ ਵਿੱਚੋਂ ਇੱਕ ਮਰਲਾ ਜ਼ਮੀਨ ਆਪਣੇ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਲਵਾਈ। ਪੜ੍ਹੇ ਲਿਖੇ ਗੁਰਮੁਖ ਬੈਠੇ ਹੋ ਮਾਈ ਭਾਈ, ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਅੱਠਵੇਂ ਪਾਤਸ਼ਾਹ ਤਾਂ ਬਾਲਾ ਪ੍ਰੀਤਮ ਸੀ। ਕਿਸੇ ਸਾਹਿਬਜ਼ਾਦੇ ਦੇ ਨਾਂ ਕਿਸੇ ਗੁਰੂ ਨੇ ਇੱਕ ਇੰਚ ਜਗ੍ਹਾ ਨਹੀਂ ਲਵਾਈ ਹੈ। ਇਹ ਤਾਂ ਬੇਨਤੀ ਕੀਤੀ ਵੀ ਅੱਜ ਦੇ ਗੁਰੂਆਂ ਬਾਰੇ ਪੜ੍ਹ ਲਿਓ ਜੀ, ਪਿੰਡਾਂ ਦੇ ਪਿੰਡ ਖਰੀਦ ਕੇ ਨਾਂ ਲਵਾਈ ਜਾਂਦੇ। ਪਰ ਆਪਾਂ ਵੀ ਅੱਖਾਂ ਮੀਟ ਕੇ ਇੱਕ ਭੇਡ ਖੂਹ 'ਚ ਡਿੱਗਦੀ, ਦੂਜੀ ਮਗਰੀ ਡਿੱਗੀ ਜਾਂਦੀ। ਸਭ ਕੁਛ ਦੇਸ਼ ਵਾਸਤੇ, ਕੌਮ ਵਾਸਤੇ, ਧਰਮ ਵਾਸਤੇ, ਪੰਥ ਵਾਸਤੇ, ਪਰਉਪਕਾਰ ਵਾਸਤੇ ਉਹਨਾਂ ਨੇ ਕੀਤਾ। ਇੱਕ ਇੰਚ ਜਗ੍ਹਾ ਨਹੀਂ ਮਿਲੇਗੀ। ਪਰ ਸੱਚੇ ਪਾਤਸ਼ਾਹ ਨੇ ਸਾਹਿਬਜ਼ਾਦੇ ਦੇ ਨਾਮ ਜਗ੍ਹਾ ਨਹੀਂ ਲਵਾਈ। ਸਤਾਰਵੀਂ ਬੰਸ ਨੇ ਕੇਸ ਕਰ ਦਿੱਤਾ ਸੀ ਪਾਕਿਸਤਾਨ ਦੇ ਵਿੱਚ ਵੀ ਸਾਨੂੰ ਮਿਲਣੀ ਚਾਹੀਦੀ। ਸ਼ਾਇਦ ਕੋਈ ਸਾਡੇ ਵਾਲਾ ਹੁੰਦਾ ਤਾਂ ਉਹ ਐਕਸੈਪਟ ਕਰ ਵੀ ਲੈਣੀ ਸੀ ਉਹਨੇ, ਪਰ ਮੁਸਲਮਾਨ ਸੀ ਜੱਜ। ਉਹ ਕਹਿੰਦਾ ਜ਼ਮੀਨ ਕਿਹਦੀ ਹੈ? ਖੁਦਾ ਦੀ ਹੈ, ਆਪਣੀ ਤਾਂ ਹੈ ਨਹੀਂ। ਇੱਥੇ ਤੇ ਮਾਲਕ ਬਣੇ ਬਣ ਬਣ ਕੇ ਚਲੇ ਗਏ, ਜੇ ਬੜੇ ਬਣਨ ਵਾਸਤੇ ਤਿਆਰ ਹੋਏ ਫਿਰਦੇ ਆ। ਇਹ ਉਨੀ ਹੋਈ ਜਿੰਨੀ ਹੈਗੀ ਸੀ, ਇਹਦੇ ਮਾਲਕ ਪਤਾ ਨਹੀਂ ਕਿੰਨੇ ਬਣ ਬਣ ਕੇ ਇੱਥੋਂ ਤੁਰ ਗਏ। ਜਿਮੀ ਪੁੱਛਿਆ ਅਸਮਾਨ ਫਰੀਦਾ ਖੇਵਟ ਕਿਨ ਗਏ, ਕਿੱਥੇ ਗਏ ਉਹ ਜਿਹੜੇ ਕੱਲ੍ਹ ਮਾਲਕ ਬਣੇ ਬੈਠੇ ਸੀ? ਤੇ ਅੱਗੋਂ ਜਵਾਬ ਦਿੱਤਾ ਜ਼ਮੀਨੇ ਜਾਲਣ ਗੋਰਾ ਨਾਲ ਉਲਾਮੇ ਜੀ ਸਹੇ। ਬੜੇ ਮਾਲਕ ਬਣੇ ਜੇ ਬੜਿਆਂ ਨੇ ਬਣਨਾ ਸਾਧ ਸੰਗਤ, ਇਹ ਨਾ ਘਟੀ ਹੈ ਤੇ ਨਾ ਵਧੀ, ਉਨੀ ਹੋਈ ਹੈ। ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ, ਇਤਨਕ ਗਠੀਆ ਗਠੀਆ ਮਟੀਆ ਸੰਗ ਨਾ ਕਛ ਲੈ ਜਾਏ। ਇੱਥੇ ਹੀ ਪਿਆ ਸਿਲਸਿਲਾ ਜਿੰਨਾ ਕੁ ਪਿਆ।